ਤਾਂ ਹੁਣੇ ਹੁਣ ਇੱਕ ਵੱਡਾ ਰੇਲ ਹਾਦਸਾ ਵਾਪਰਿਆ ਹੈ। ਚੱਲਦੀ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰੇ, ਤਾਂ ਜਿਵੇਂ ਹੀ ਡੱਬੇ ਪਟੜੀ ਤੋਂ ਉਤਰੇ ਤਾਂ ਨਾਲ ਦੇ ਟਰੈਕ ਦੇ ਉੱਪਰ ਖੜੀ ਮਾਲ ਗੱਡੀ ਦੇ ਨਾਲ ਟਕਰਾਉਂਦੇ ਨੇ ਤੇ ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਈ ਸਵਾਰੀਆਂ ਨੇ ਜਿਹੜੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ। ਤਾਂ ਇਸ ਹਾਦਸੇ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਨੇ ਜਿਹੜੇ ਉਹ ਮੌਕੇ ਦੇ ਉੱਪਰ ਹੀ ਪਹੁੰਚ ਜਾਂਦੇ ਨੇ, ਰੈਸਕਿਊ ਕੀਤਾ ਜਾਂਦਾ। ਜਿਹੜੇ ਸਵਾਰੀਆਂ ਜਿਹੜੀਆਂ ਵਿੱਚ ਫਸੀਆਂ ਹੋਈਆਂ ਸੀ, ਯਾਤਰੀ ਸੀ, ਉਹਨਾਂ ਨੂੰ ਬਾਹਰ ਆ ਜਿਹੜਾ ਕੱਢਿਆ ਜਾ ਰਿਹਾ। ਤਾਂ ਵੱਡੇ ਰੇਲ ਹਾਦਸੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਇੱਕ ਐਕਸਪ੍ਰੈਸ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰੇ ਤੇ ਨਾਲ ਦੇ ਟਰੈਕ ਦੇ ਉੱਪਰ ਖੜੀ ਮਾਲ ਗੱਡੀ ਦੇ ਨਾਲ ਟਕਰਾਉਂਦੇ ਨੇ। ਤਾਂ ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਈ ਸਵਾਰੀਆਂ ਨੇ ਜਿਹੜੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ। ਤਾਂ ਵੱਡੇ ਰੇਲ ਹਾਦਸੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਝਾਰਖੰਡ ਦੇ ਚੱਕਰਧਰਪੁਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਹਾਵੜਾ ਐਕਸਪ੍ਰੈਸ ਗੱਡੀ ਆ ਜਿਹੜੀ ਉਸਦੇ ਚਲਦੀ ਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰੇ ਤੇ ਨਾਲ ਦੇ ਟਰੈਕ ਦੇ ਉੱਪਰ ਇੱਕ ਮਾਲ ਗੱਡੀ ਖੜੀ ਹੁੰਦੀ ਆ, ਤਾਂ ਉਸਦੇ ਨਾਲ ਟੱਕਰ ਆ ਜਿਹੜੀ ਇਸ ਟ੍ਰੇਨ ਦੀ ਹੋ ਜਾਂਦਾ। ਤਾਂ ਇੰਨਾ ਭਿਆਨਕ ਹਾਦਸਾ ਵਾਪਰਦਾ। ਇਸ ਹਾਦਸੇ ਦੇ ਵਿੱਚ ਕਈ ਯਾਤਰੀ ਨੇ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਐਕਸਪ੍ਰੈਸ ਟ੍ਰੇਨ ਆ ਜਿਹੜੀ ਉਹ ਚੱਲਦੀ ਦੇ ਡੱਬੇ ਨੇ ਜਿਹੜੇ ਪਟੜੀ ਤੋਂ ਉਤਰੇ। ਤਾਂ ਝਾਰਖੰਡ ਦੇ ਚੱਕਰਧਰਪੁਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇਹ ਗੱਡੀ ਆ ਜਿਹੜੀ ਹਾਵੜਾ ਤੋਂ ਮੁੰਬਈ ਦੇ ਵੱਲ ਜਾ ਰਹੀ ਸੀ, ਤਾਂ ਜਿਵੇਂ ਹੀ ਝਾਰਖੰਡ ਦੇ ਚੱਕਰਧਰਪੁਰ ਦੇ ਨਜ਼ਦੀਕ ਪਹੁੰਚੀ ਤਾਂ ਉੱਥੇ ਚੱਲਦੀ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰੇ ਤੇ ਨਾਲ ਦੇ ਟਰੈਕ ਦੇ ਉੱਪਰ ਇੱਕ ਗੱਡੀ ਆ ਜਿਹੜੀ ਮਾਲ ਗੱਡੀ ਉਹ ਖੜੀ ਹੁੰਦੀ ਹੈ, ਤਾਂ ਉਸ ਦੇ ਨਾਲ ਟੱਕਰ ਆ ਜਿਹੜੀ ਹੋ ਜਾਂਦੀ ਹੈ। ਤਾਂ ਟੱਕਰ ਇੰਨੀ ਜ਼ਿਆਦਾ ਭਿਆਨਕ ਹੋਈ ਕਿ ਇਸ ਦੇ ਵਿੱਚ ਕਈ ਯਾਤਰੀ ਨੇ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਹੁਣੇ ਹੁਣ ਇੱਕ ਵੱਡਾ ਰੇਲ ਹਾਦਸਾ ਵਾਪਰਿਆ ਹੈ। ਚੱਲਦੀ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰੇ, ਤਾਂ ਜਿਵੇਂ ਹੀ ਡੱਬੇ ਪਟੜੀ ਤੋਂ ਉਤਰੇ ਤਾਂ ਨਾਲ ਦੇ ਟਰੈਕ ਦੇ ਉੱਪਰ ਖੜੀ ਮਾਲ ਗੱਡੀ ਦੇ ਨਾਲ ਟਕਰਾਉਂਦੇ ਨੇ ਤੇ ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਈ ਸਵਾਰੀਆਂ ਨੇ ਜਿਹੜੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ। ਤਾਂ ਇਸ ਹਾਦਸੇ ਦੀ ਸੂਚਨਾ ਮਿਲਦੇ ਹੀ ਰੇਲਵੇ ਅਧਿਕਾਰੀ ਨੇ ਜਿਹੜੇ ਉਹ ਮੌਕੇ ਦੇ ਉੱਪਰ ਹੀ ਪਹੁੰਚ ਜਾਂਦੇ ਨੇ, ਰੈਸਕਿਊ ਕੀਤਾ ਜਾਂਦਾ। ਜਿਹੜੇ ਸਵਾਰੀਆਂ ਜਿਹੜੀਆਂ ਵਿੱਚ ਫਸੀਆਂ ਹੋਈਆਂ ਸੀ, ਯਾਤਰੀ ਸੀ, ਉਹਨਾਂ ਨੂੰ ਬਾਹਰ ਆ ਜਿਹੜਾ ਕੱਢਿਆ ਜਾ ਰਿਹਾ। ਤਾਂ ਵੱਡੇ ਰੇਲ ਹਾਦਸੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਇੱਕ ਐਕਸਪ੍ਰੈਸ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰੇ ਤੇ ਨਾਲ ਦੇ ਟਰੈਕ ਦੇ ਉੱਪਰ ਖੜੀ ਮਾਲ ਗੱਡੀ ਦੇ ਨਾਲ ਟਕਰਾਉਂਦੇ ਨੇ। ਤਾਂ ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਈ ਸਵਾਰੀਆਂ ਨੇ ਜਿਹੜੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਈਆਂ ਨੇ। ਤਾਂ ਵੱਡੇ ਰੇਲ ਹਾਦਸੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਝਾਰਖੰਡ ਦੇ ਚੱਕਰਧਰਪੁਰ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਹਾਵੜਾ ਐਕਸਪ੍ਰੈਸ ਗੱਡੀ ਆ ਜਿਹੜੀ ਉਸਦੇ ਚਲਦੀ ਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰੇ ਤੇ ਨਾਲ ਦੇ ਟਰੈਕ ਦੇ ਉੱਪਰ ਇੱਕ ਮਾਲ ਗੱਡੀ ਖੜੀ ਹੁੰਦੀ ਆ, ਤਾਂ ਉਸ ਦੇ ਨਾਲ ਟੱਕਰ ਆ ਜਿਹੜੀ ਇਸ ਟ੍ਰੇਨ ਦੀ ਹੋ ਜਾਂਦਾ। ਤਾਂ ਇੰਨਾ ਭਿਆਨਕ ਹਾਦਸਾ ਵਾਪਰਦਾ। ਇਸ ਹਾਦਸੇ ਦੇ ਵਿੱਚ ਕਈ ਯਾਤਰੀ ਨੇ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਐਕਸਪ੍ਰੈਸ ਟ੍ਰੇਨ ਆ ਜਿਹੜੀ ਉਹ ਚੱਲਦੀ ਦੇ ਡੱਬੇ ਨੇ ਜਿਹੜੇ ਪਟੜੀ ਤੋਂ ਉਤਰੇ। ਤਾਂ ਝਾਰਖੰਡ ਦੇ ਚੱਕਰਧਰਪੁਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇਹ ਗੱਡੀ ਆ ਜਿਹੜੀ ਹਾਵੜਾ ਤੋਂ ਮੁੰਬਈ ਦੇ ਵੱਲ ਜਾ ਰਹੀ ਸੀ, ਤਾਂ ਜਿਵੇਂ ਹੀ ਝਾਰਖੰਡ ਦੇ ਚੱਕਰਧਰਪੁਰ ਦੇ ਨਜ਼ਦੀਕ ਪਹੁੰਚੀ ਤਾਂ ਉੱਥੇ ਚੱਲਦੀ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਪਟੜੀ ਤੋਂ ਉਤਰੇ ਤੇ ਨਾਲ ਦੇ ਟਰੈਕ ਦੇ ਉੱਪਰ ਇੱਕ ਗੱਡੀ ਆ ਜਿਹੜੀ ਮਾਲ ਗੱਡੀ ਉਹ ਖੜੀ ਹੁੰਦੀ ਹੈ, ਤਾਂ ਉਸ ਦੇ ਨਾਲ ਟੱਕਰ ਆ ਜਿਹੜੀ ਹੋ ਜਾਂਦੀ ਹੈ। ਤਾਂ ਟੱਕਰ ਇੰਨੀ ਜ਼ਿਆਦਾ ਭਿਆਨਕ ਹੋਈ ਕਿ ਇਸ ਦੇ ਵਿੱਚ ਕਈ ਯਾਤਰੀ ਨੇ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ।